ਹਰ ਸੰਗਤ ਜੀਓ, ਬਾਹਰ ਤੋਂ ਵੀਰ ਭੈਣ ਭਰਾ ਆਏ ਹਨ। ਆਪ ਜੀ ਜੈਕਾਰਾ ਸੁਣ ਰਹੇ ਹੋ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਜੈਕਾਰਾ ਪਹਿਲੀ ਵਾਰ ਮਾਤ ਲੋਕ ਦੇ ਵਿੱਚ ਪ੍ਰਗਟ ਹੋਇਆ ਹੈ। ਜਿਸ ਤਰ੍ਹਾਂ ਰਾਮ ਜੀ ਨੇ ਧਰਤੀ ਤੇ ਆ ਕੇ ਜੈਕਾਰਾ ਦਿੱਤਾ, ਜੈ ਸੀਆ ਰਾਮ। ਕ੍ਰਿਸ਼ਨ ਮਹਾਰਾਜ ਜੀ ਆਏ, ਜੈ ਰਾਧੇ ਕ੍ਰਿਸ਼ਨਾ। ਈਸਾ, ਮੂਸਾ, ਮੁਹੰਮਦ, ਇਹਨਾਂ ਨੇ ਆ ਕੇ ਨਵਾਂ ਨਾਮ ਦਿੱਤਾ, ਅੱਲਾਹੂ ਅੱਲਾਹੂ। ਨਾਨਕ ਪਾਤਸ਼ਾਹ ਜੀ ਆਏ, ਸਤਨਾਮ। ਗੋਬਿੰਦ ਪਾਤਸ਼ਾਹ ਜੀ ਆਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੈਕਾਰਾ ਜਿਸ ਨੇ ਪੰਜ ਵਾਰ ਸਵੇਰੇ, ਪੰਜ ਵਾਰ ਸ਼ਾਮ ਨੂੰ ਲਗਾਇਆ, ਉਹ ਉਸ ਨੂੰ ਸਿੱਧਾ ਸੱਚਖੰਡ ਦੇ ਵਿੱਚ ਮਾਨ ਮਿਲੇਗਾ। ਇਹ ਪਹਿਲੀ ਵਾਰ ਇਹ ਜੈਕਾਰਾ ਇਸ ਤਰ੍ਹਾਂ ਦਾ ਪ੍ਰਗਟ ਹੋਇਆ ਹੈ। ਜਿਸ ਤਰ੍ਹਾਂ ਪਹਿਲੇ ਸੀਤਾ ਰਾਮ ਦਾ ਨਾਰਾ ਸੀ, ਸੀਤਾ ਕੀ ਸੀ ਸਾਡੀ ਸੁਰਤੀ, ਸੀਤਾ ਰਾਮ ਸਾਡਾ ਉਹ ਪਰਮੇਸ਼ਰ ਸੀ। ਆਤਮਾ ਵੀ ਨਿਰਗੁਣ ਤੇ ਪਰਮਾਤਮਾ ਵੀ ਨਿਰਗੁਣ। ਰਾਧਾ ਕ੍ਰਿਸ਼ਨ, ਰਾਧਾ ਸਾਡੀ ਆਤਮਾ ਸੀ ਤੇ ਕ੍ਰਿਸ਼ਨ ਸਾਡਾ ਉਹ ਨਿਰਗੁਣ ਪਰਮਾਤਮਾ ਸੀ। ਉਹ ਹੁਕਮ ਸੀ ਇਹ ਦੋਨਾਂ ਨੂੰ ਮੇਲ ਕਰਨਾ। ਅੱਲਾਹੂ ਅੱਲਾਹੂ, ਇਸੇ ਤਰ੍ਹਾਂ ਇਸ ਦਾ ਵੀ ਇਸ ਦਾ ਜੋੜ ਜੁੜਿਆ। ਇਹ ਜੋ ਪਹਿਲੀ ਵਾਰ ਆਪ ਜੀ ਸਿੰਘਾਸਨ ਦੇ ਸਤਰੂਪ ਵੇਖ ਰਹੇ ਹੋ, ਇਹ ਉਹ ਜਿਸ ਨੂੰ ਵਾਹਿਗੁਰੂ, ਸਤਨਾਮ, ਅੱਲਾਹੂ ਅੱਲਾਹੂ, ਜੈ ਸ਼੍ਰੀ ਰਾਮ ਕਰਕੇ ਸੰਸਾਰ ਅੱਜ ਅਲੱਗ-ਅਲੱਗ ਨਾਮਾਂ ਤੋਂ ਯਾਦ ਕਰਦਾ, ਰਾਧਾ ਸੁਆਮੀ ਕਰਕੇ ਯਾਦ ਕਰਦਾ। ਰਾਧਾ ਸਾਡੀ ਆਤਮਾ ਤੇ ਸੁਆਮੀ ਸਾਡਾ ਉਹ ਪਰਮਾਤਮਾ, ਉਹ ਸਨਮੁਖ ਹੋਇਆ ਹੈ। ਔਰ ਜਿਸ ਨੇ ਇਸ ਘਰ ਦੇ ਵਿੱਚ ਆ ਕੇ ਇਸ ਭਗਵਾਨ ਦਾ ਦਰਸ਼ ਕੀਤਾ ਹੈ ਔਰ ਜਿਸ ਨੇ ਆ ਕੇ ਸੀਸ ਨਿਵਾਇਆ ਹੈ, ਉਹ ਅੱਜ ਕੀ ਲੈ ਕੇ ਜਾਣਗੇ? ਇਹ 24 ਗ੍ਰੰਥਾਂ ਦੇ ਵਿੱਚ ਫਰਮਾਨ, ਜਿਨ੍ਹਾਂ ਨੇ ਮੇਰੀਆਂ ਭੈਣਾਂ ਨਾਲ, ਵੀਰਾਂ ਨੇ ਆ ਕੇ ਇਸ ਸਾਹਿਬ ਨੂੰ ਸੀਸ ਨਿਵਾਇਆ, ਉਹ ਅੱਜ ਕੀ ਖੱਟ ਕੇ ਜਾਣਗੇ? ਜਿਸ ਦਾ ਇੱਕ ਵਾਰ ਹਿਰਦਿਓਂ ਸੀਸ ਗਿਆ ਝੁਕ, ਜੇ ਸਾਡਾ ਹਿਰਦਿਓਂ ਉਹ ਸੀਸ ਝੁਕਿਆ ਹੈ ਇਸ ਪਰਮਾਤਮਾ ਨੂੰ, ਪਰਮਾਤਮਾ ਕੀ ਕਹਿੰਦੇ? ਮੈਂ ਅਣਚੱਕ ਹੋ ਕੇ ਪੈਂਡਾ ਦਿਆਂ ਮੁਕਾਈਆ, ਫਿਰ ਮੈਂ ਵੀ ਉਸ ਦਾ ਪੈਂਡਾ ਖਤਮ ਕਰ ਦਿਆਂਗਾ। ਜੋ ਲੋਕ ਲੱਜਾ ਵਿੱਚ ਗਏ ਰੁਕ, ਜਿਹੜੇ ਲੋਕ ਲੱਜਾ ਵਿੱਚ ਫਸ ਜਾਣਗੇ, ਫਿਰ ਪਰਮਾਤਮਾ ਕੀ ਕਹਿੰਦੇ? ਲੱਖ 84 ਦਿਆਂ ਪਵਾਈਆ।
ਸੋ ਆਏ ਹੋਏ ਭਗਵਾਨ ਦਾ ਬਹੁਤ ਬਹੁਤ ਧੰਨਵਾਦ। ਪਹਿਲੀ ਵਾਰ ਇਹ ਮਾਤ ਲੋਕ ਦੇ ਵਿੱਚ ਪ੍ਰਗਟਾਵਾ ਕੀਤਾ ਉਸਨੇ। ਮੈਂ ਕੁਝ ਲਾਈਨਾਂ ਸਰਵਣ ਆਪ ਜੀ ਨਾਲ ਪੜ੍ਹਾਂਗਾ, ਸਮਾਂ ਨਹੀਂ ਹੈ। ਇਹ ਜੋ ਅੱਜ ਦੀ ਡੇਟ ਦੇ ਵਿੱਚ ਇਹ ਜੋ ਸਮਾਂ ਹੈ, ਜੋ ਚੱਲ ਰਿਹਾ ਹੈ, ਉਸ ਤੋਂ ਅਸੀਂ ਬਚਣਾ ਹੈ, ਦੂਰ ਹੋ ਕੇ ਰਹਿਣਾ ਹੈ। ਗ੍ਰੰਥ ਨੰਬਰ 18 ਦੀ ਲਿਖਤ 11 ਚੇਤ ਕੀ ਕਹਿੰਦਾ ਹੈ? ਵੇਲਾ ਆ ਗਿਆ ਜਿਵੰਦਿਆਂ ਹੀ ਮਰਨ ਦਾ, ਜੀਵਨ ਸਤਿਗੁਰ ਝੋਲੀ ਪਾਈਆ। ਇਹ ਸਮਾਂ ਜੋ ਚੱਲ ਰਿਹਾ ਹੈ, ਇਹ ਜਿਉਂਦਿਆਂ ਹੀ ਇਹ ਸਤਿਗੁਰ ਦੇ ਝੋਲੀ ਪਾਉਣ ਦਾ ਸਮਾਂ ਹੈ। ਟਾਈਮ ਆ ਗਿਆ ਮੰਜ਼ਲ ਚੜ੍ਹਨ ਦਾ, ਚੜ੍ਹਨਾ ਚਾਈਂ ਚਾਈਆ। ਮਜ਼ਾ ਰਸ ਪ੍ਰੇਮ ਲੈ ਲਿਓ ਉਸ ਦੇ ਚਰਨ ਦਾ। ਇਹ ਮਜ਼ਾ ਰਸ ਲੈ ਲਿਓ ਉਸ ਦੇ ਚਰਨ ਦਾ, ਜੋ ਚਰਨਾਂ ਤੋਂ ਵਿਛੜਿਆ ਰਿਹਾ ਮਿਲਾਈਆ। ਜਿਹੜੇ ਵਿਛੜੇ ਸੀ, ਉਹਨਾਂ ਨੂੰ ਆ ਕੇ ਮਿਲਾਇਆ ਉਸ ਪਰਮਾਤਮਾ ਨੇ। ਅੱਗੇ ਸਾਹਿਬ ਕੀ ਕਹਿੰਦੇ ਨੇ? ਹੁਣ ਵੇਲਾ ਨਹੀਂ ਹੰਕਾਰ ਵਿੱਚ ਅੜਨ ਦਾ। ਇਹ ਹੁਣ ਅੜਨ ਦਾ ਵੇਲਾ ਨਹੀਂ ਹੰਕਾਰ ਦੇ ਵਿੱਚ, ਆਪਣਾ ਆਪ ਸਤਿਗੁਰ ਦੇ ਸਮਰਪਣ ਕਰਨਾ ਹੈ। ਹੁਣ ਵੇਲਾ ਨਹੀਂ ਹੰਕਾਰ ਵਿੱਚ ਅੜਨ ਦਾ, ਮਨ ਮਤ ਬੁੱਧ ਚਲੇ ਨ ਕੋਈ ਚਤੁਰਾਈਆ। ਇਹ ਨਹੀਂ ਚੱਲਣੀ, ਮਨ ਮਤ ਬੁੱਧ ਨਹੀਂ ਚੱਲਣੀ। ਸਮਾਂ ਸੋਹਣਾ ਨਿਰਵੈਰ ਕੋਲੋਂ ਡਰਨ ਦਾ। ਇਹ ਸਮਾਂ ਹੈ, ਉਸ ਤੋਂ ਡਰ ਕੇ ਰਹਿਣਾ ਹੈ। ਭੈ ਝੂਠਾ ਦੇਣਾ ਚੁਕਾਈਆ। ਵਕਤ ਨਹੀਂ ਇੱਕ ਦੂਜੇ ਗੁਰਮੁਖ ਨੂੰ ਵੇਖ ਕੇ ਜਲਨ ਦਾ। ਇਹ ਵੇਲਾ ਨਹੀਂ ਇੱਕ ਦੂਜੇ ਨੂੰ ਵੇਖ ਕੇ ਜਲਣ ਦਾ ਕਿ ਮੈਂ ਮੂੰਹ ਘੁਮਾ ਲਵਾਂ। ਇਹ ਚਤੁਰਾਈਆਂ ਨਹੀਂ ਚੱਲਣੀਆਂ ਇਸ ਮਾਤ ਲੋਕ ਦੇ ਵਿੱਚ। ਇਹ ਪਰਮਾਤਮਾ ਦੇ ਚਰਨਾਂ ਦੇ ਵਿੱਚ ਆਪਣਾ ਆਪ ਨੂੰ ਸਮਰਪਣ ਕਰਨਾ ਪੈਣਾ, ਤਾਂ ਸਿੱਖ ਅਖਵਾਵਾਂਗੇ। ਇਹ 33 ਨਿਯਮ ਮੇਰੇ ਵੀਰ ਨੇ ਐਵੇਂ ਨਹੀਂ ਇੱਥੇ ਟੰਗ ਕੇ ਲਾਏ ਹੋਏ, ਇਹ ਕੋਈ ਸ਼ੋਅ ਪੀਸ ਨਹੀਂ ਇੱਥੇ ਲਾਇਆ ਹੋਇਆ। ਇਹ ਪਰਮੇਸ਼ਰ ਦੇ ਹੁਕਮ ਆ, ਹਰ ਸੰਗਤ ਨੂੰ ਇਹ ਹੁਕਮ ਆ। ਇਹ ਹੁਕਮ ਦੀ ਪਾਲਣਾ ਕਰਾਂਗੇ ਤਾਂ ਸਿੱਖ ਅਖਵਾਵਾਂਗੇ। ਅੱਜ 18 ਭਗਤਾਂ ਦੇ ਜੇ ਮਾਤ ਲੋਕ ਦੇ ਵਿੱਚ ਨਾਮ ਚੱਲਦਾ ਤਾਂ ਉਹ ਇਹ ਹੁਕਮ ਦੇ ਵਿੱਚ ਸਨ। ਇਹ ਨਿਯਮ ਨੇ ਉਸ ਪਰਮਾਤਮਾ ਦੇ।
ਵਕਤ ਨਹੀਂ ਇੱਕ ਦੂਜੇ ਗੁਰਮੁਖ ਨੂੰ ਵੇਖ ਕੇ ਜਲਨ ਦਾ, ਪ੍ਰੇਮ ਪ੍ਰੀਤੀ ਲਿਓ ਬਣਾਈਆ। ਪ੍ਰੇਮ ਪ੍ਰੀਤੀ ਕਰਿਓ, ਇਹ ਸਾਹਿਬ ਦਾ ਫਰਮਾਨ ਸੀ। ਪਰ ਅਸੀਂ ਕੀ ਕੀਤਾ? ਅਸੀਂ ਆਪਣੇ ਆਪ ਦੇ ਝਾਤੀ ਮਾਰ ਕੇ ਦੇਖੀ, ਅਸੀਂ ਕਿੰਨੇ ਕੁ ਸਹੀ ਹਾਂ ਆਪਣੇ ਆਪ ਦੇ ਅੰਦਰ। ਦੂਸਰੇ ਨੂੰ ਨਹੀਂ ਕਹਿਣਾ, ਕਿਉਂਕਿ ਆਪਣੀ ਬੁਰਾਈ ਕਿਸੇ ਨੂੰ ਨਹੀਂ ਦਿਸਦੀ, ਦੂਸਰੇ ਦੀ ਦਿਸਦੀ। ਇਹ ਫਰਮਾਨ ਕੀ ਅੱਗਾ? ਵਕਤ ਆ ਗਿਆ ਬੇੜਾ ਬੰਨ੍ਹਣ ਦਾ, ਤਿਨਕੇ ਇਕੱਠੇ ਲਿਓ ਕਰਾਈਆ। ਇਹ ਸਮਾਂ ਆ ਗਿਆ ਹੈ, ਬਹੁਤ ਨੇੜੇ ਹੈ। ਸੋ ਇਸੇ ਤਰ੍ਹਾਂ ਦੋ ਲਾਈਨਾਂ ਹੋਰ। ਕਰਨੀ ਕੀ ਕਹਿੰਦੀ ਹੈ? ਕਰਨੀ, ਸਾਰੇ ਆਪੋ ਆਪੋ ਆਪਣੀ ਕਰਨੀ ਕਰਦੇ ਆ। ਕਰਨੀ ਕੀ ਕਹਿੰਦੀ ਹੈ? ਕਰਨੀ ਕਹੇ ਮੈਂ ਜੁਗ ਚੌਕੜੀ ਰਹੀ ਕਰਦੀ। ਅਕਲ ਵੀ ਅਸੀਂ ਆਪਣੀ ਅਕਲ ਨਾਲ ਦੌੜਾਉਂਦੇ ਹਾਂ ਤੇ ਕਰਨੀ ਵੀ ਅਸੀਂ ਆਪ ਕਰਦੇ ਹਾਂ। ਕਰਨੀ ਕਹੇ ਮੈਂ ਜੁਗ ਚੌਕੜੀ ਰਹੀ ਕਰਦੀ, ਆਪਣੀ ਸੇਵ ਕਮਾਈਆ। ਨਿਤ ਨਿਤ ਪੈਂਡੇ ਮਾਰ ਕੇ ਰਹੀ ਤੁਰਦੀ, ਮੈਂ ਤਾਂ ਪੈਂਡੇ ਮਾਰ ਕੇ ਤੁਰਦੀ ਰਹੀ। ਭੱਜੀ ਵਾਹੋ ਦਾਹੀਆ, ਮੈਂ ਸੇਵਾ ਕੀਤੀ ਗੁਰੂ ਅਵਤਾਰ ਦੀ। ਮੈਂ ਕਿਹਨਾਂ ਦੀ ਸੇਵਾ ਕਰਦੀ ਰਹੀ? ਮੈਂ ਗੁਰੂਆਂ, ਅਵਤਾਰਾਂ, ਪੀਰਾਂ, ਪੈਗੰਬਰਾਂ ਦੀ ਸੇਵਾ ਕਰਦੀ ਰਹੀ। ਪੈਗੰਬਰ ਦੇ ਦਰ ਤੇ ਲੱਖ ਜਗਾਈਆ, ਪਰ ਮੇਰੀ ਮਿਲਣੀ ਨਾ ਹੋਈ ਪੁਰਖ ਅਕਾਲ ਤੁਰਦੀ। ਕੀ ਕਹਿੰਦੀ ਹੈ ਕਰਨੀ? ਕਿ ਮੈਂ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਸੇਵਾ ਕਰਦੀ ਰਹੀ, ਪਰ ਮੇਰੇ ਅਕਾਲ ਪੁਰਖ ਦੀ ਮੇਰੇ ਨਾਲ ਕਦੇ ਮਿਲਣੀ ਨਹੀਂ ਹੋਈ। ਮੇਰੀ ਮਿਲਣੀ ਨਾ ਹੋਈ ਪੁਰਖ ਅਕਾਲ ਤੁਰਦੀ, ਜੋ ਤੁਰਦਾ ਲੈਣਾ ਰਿਹਾ ਚੁਕਾਈਆ। ਮੈਂ ਚਾਰ ਕੁੰਟ ਫਿਰਦੀ ਫਿਰਦੀ, ਮੈਂ ਚਾਰੋਂ ਕੁੰਟ ਫਿਰਦੀ ਰਹੀ। ਦੈ ਦਿਸ਼ਾ ਖੋਜ ਖੁਜਾਈਆ। ਅਚਾਨਕ ਕੰਢੀ ਦੇ ਕੰਢੇ ਮੈਨੂੰ ਸੰਗਤ ਦਿਸਦੀ ਹਿਲਦੀ। ਕੰਢੀ ਦੇ ਕਿਨਾਰੇ ਉਹਨੂੰ ਸੰਗਤ ਜਿਹੜੀ ਹੈ ਉਹ ਦਿਸਦੀ ਮਿਲੀ ਕਰਨੀ ਨੂੰ। ਮੈਨੂੰ ਐ ਜਾਪਿਆ ਉਹ ਪਰਮਾਤਮਾ ਨਾਲ ਮਿਲਦੀ, ਮਿਲ ਮਿਲ ਖੁਸ਼ੀ ਮਨਾਈਆ। ਮੈਂ ਸਮਝਿਆ ਹੁਣ ਘੜੀ ਨਹੀਂ ਢਿੱਲਦੀ। ਕੀ ਸਮਝਿਆ ਨੇ? ਕਿ ਹੁਣ ਇਹ ਘੜੀ ਢਿੱਲਦੀ ਨਹੀਂ ਹੈ। ਮੈਂ ਸਮਝਿਆ ਹੁਣ ਘੜੀ ਨਹੀਂ ਢਿੱਲਦੀ, ਆਪਣਾ ਲਵਾਂ ਪੰਧ ਮੁਕਾਈਆ।
ਸਾਡੇ ਵਾਸਤੇ ਵੀ ਇਹ ਜਿਹੜਾ ਸਮਾਂ ਹੈ, ਇਹ ਕਿਤੇ ਢਿੱਲਾ ਨਾ ਕਿਤੇ ਛੱਡ ਦੇ, ਅਣਜਾਈ ਨਾ ਕਿਤੇ ਜਾਣ ਦਈਏ ਕਿ ਆਪਾਂ ਵੀ ਕਿਤੇ ਪਿੱਛੇ ਨਾ ਰਹਿ ਜਾਈਏ, ਕਿਉਂਕਿ ਅਸੂਲ ਪਰਮਾਤਮਾ ਦੇ, ਅਸੂਲ ਹੀ ਪਰਮਾਤਮਾ। ਟ੍ਰੈਫਿਕ ਦੇ ਵਿੱਚ ਵੀ ਉਸ ਦੇ ਰੂਲ ਨੇ, ਟਰਾਂਸਪੋਰਟ ਦੇ ਵਿੱਚ ਵੀ ਉਸ ਦੇ ਰੂਲ ਨੇ, ਪੁਲਿਸ ਸਟੇਸ਼ਨ ਦੇ ਵਿੱਚ ਵੀ ਉਸ ਦੇ ਰੂਲ ਨੇ, ਹਰ ਥਾਂ ਦੇ ਵਿੱਚ ਰੂਲ ਨੇ। ਤੇ ਇਹ ਇੱਥੇ ਵੀ ਜਿਹੜੇ ਅਸੂਲ ਤੇ ਰੂਲ ਸਾਨੂੰ ਮੰਨਣੇ ਪੈਣਗੇ ਪਿਆਰਿਓ ਤੇ ਸੱਜਣੋ, ਕਿਉਂਕਿ ਉਹ ਪਰਮਾਤਮਾ ਸਾਡੇ ਸਨਮੁਖ ਹੋਇਆ, ਸਾਨੂੰ ਹਦਾਇਤਾਂ ਦਿੱਤੀਆਂ, ਉਹ ਸਤਿਗੁਰ ਸਾਡੇ ਸਾਹਮਣੇ ਹੋਇਆ। ਦੋ ਲਾਈਨਾਂ ਮੇਰੇ ਵੀਰ ਹੋਰ, ਮਾਫੀ ਚਾਹਾਂਗਾ। ਇਹ ਸਤਿਗੁਰ ਨੇ ਕਿਵੇਂ ਕਿਰਪਾ ਕੀਤੀ ਧਰਤੀ ਤੇ? ਸਤਿਗੁਰ ਸੋ ਜੋ ਵਿਛੜਿਆਂ ਜੋੜੇ। ਉਹ ਸਤਿਗੁਰ ਆ ਜੋ ਵਿਛੜਿਆਂ ਨੂੰ ਆ ਕੇ ਜੋੜੇ। ਸਤਿਗੁਰ ਸੋ ਜੋ ਵਿਛੜਿਆਂ ਜੋੜੇ, ਵਿਛੋੜਾ ਦੇ ਕਟਾਈਆ। ਸਤਿਗੁਰ ਜੋ ਡੁੱਬਦਿਆਂ ਬੋਹੜੇ, ਸਤਿਗੁਰ ਉਹ ਜੋ ਡੁੱਬਦਿਆਂ ਨੂੰ ਬੋਹੜ ਦੇਵੇ। ਸਤਿਗੁਰ ਸੋ ਜੋ ਡੁੱਬਦਿਆਂ ਬੋਹੜੇ, ਜਗਤ ਜਹਾਨ ਲੇ ਤਰਾਈਆ। ਆਪ ਜੀ ਨੂੰ ਸਭ ਨੂੰ ਜਹਾਨ ਦੇ ਵਿੱਚ ਉਸ ਪਰਮਾਤਮਾ ਨੇ ਆ ਕੇ ਤਾਰ ਲਿਆ ਤੁਹਾਨੂੰ। ਸਤਿਗੁਰ ਸੋ ਜੋ ਸਿੱਖਾਂ ਦੇ ਪਿੱਛੇ ਦੌੜੇ, ਦੌੜਿਆ ਹੈ ਆਪ ਜੀ ਦੇ ਪਿੱਛੇ, ਸਭ ਦੇ ਪਿੱਛੇ ਘਰ ਘਰ ਗਿਆ ਹੈ ਪਰਮਾਤਮਾ, ਕੰਢੀ ਦੇ ਵਿੱਚ ਗਿਆ ਉਹ। ਕਿਹੜੀ ਪੂਰੇ ਦੁਨੀਆ ਦੇ ਵਿੱਚ ਕੋਈ ਥਾਂ ਇਸ ਤਰ੍ਹਾਂ ਨਹੀਂ ਜਿੱਥੇ ਸਤਿਗੁਰ ਨਾ ਦੌੜਿਆ ਹੋਵੇ ਤੁਹਾਡੇ ਪਿੱਛੇ। ਜਗਤ ਵਿਕਾਰ ਨਾ ਵੰਡ ਵੰਡਾਈਆ। ਸਤਿਗੁਰ ਸੋ ਜੋ ਗੁਰਮੁਖਾਂ ਤੋਂ ਖਾ ਕੇ ਪੱਥਰ ਰੋੜੇ। ਉਸਨੇ ਤੁਹਾਡੇ ਪਿੱਛੇ ਪੱਥਰ ਰੋੜੇ ਵੀ ਖਾਧੇ ਹੈ ਉਸ ਪਰਮਾਤਮਾ ਨੇ। ਅਸੀਂ ਪਰਮਾਤਮਾ ਨੂੰ ਨਹੀਂ ਭੁੱਲਣਾ। ਸਤਿਗੁਰ ਸੋ ਜੋ ਗੁਰਮੁਖਾਂ ਤੋਂ ਖਾ ਕੇ ਪੱਥਰ ਰੋੜੇ, ਆਪਣੀ ਖੁਸ਼ੀ ਮਨਾਈਆ। ਫਿਰ ਵੀ ਆਪਣੀ ਖੁਸ਼ੀ ਮਨਾਈ ਪਰਮਾਤਮਾ ਨੇ ਭਗਤਾਂ ਪਿੱਛੇ। ਉਹਨੂੰ ਇੰਨੀ ਗਰਜ ਸੀ, ਇੰਨੀ ਭੁੱਖ ਸੀ ਇਹ ਭਗਤਾਂ ਨੂੰ ਮਿਲਣ ਵਾਸਤੇ। ਸਤਿਗੁਰ ਸੋ ਜੋ ਜਨ ਚੰਚਲ ਤਾਈਂ ਮੋੜੇ, ਮੁੜ ਮੁੜ ਆਪਣੇ ਚਰਨ ਲਗਾਈਆ। ਉਹ ਟੁੱਟਿਆਂ ਨੂੰ ਵੀ ਦੁਬਾਰਾ ਜੋੜ ਲੈਂਦਾ ਉਹ। ਇਹ ਚਰਨ ਸਿੰਘ ਦੇ ਘਰ ਦੀ ਲਿਫਟ ਹੈ। ਉਹ ਚਿੱਠੀ ਲਿਖ ਕੇ ਦੇ ਕੇ ਆਇਆ ਸੀ ਪਾਤਸ਼ਾਹ ਨੂੰ ਕਿ ਮੈਂ ਤੇਰਾ ਭਗਤ ਨਹੀਂ, ਤੇ ਪਰਮਾਤਮਾ ਨੇ ਫਿਰ ਆ ਕੇ ਉਸ ਨੂੰ ਜੋੜਿਆ। ਇਸੇ ਤਰ੍ਹਾਂ ਦੀ ਘਰ ਦੀ ਲਿਫਟ ਚੱਲਦੀ ਹੈ। ਸਤਿਗੁਰ ਸੋ ਜੋ ਦਿਨ ਥੋੜੇ ਕਰੇ ਵਿਛੋੜੇ। ਸਤਿਗੁਰ ਉਹਦੇ ਬਿਨਾਂ ਨਹੀਂ ਰਹਿ ਸਕਦਾ ਸੀ। ਉਹ ਬੇਸ਼ੱਕ ਚਿੱਠੀ ਲੈ ਕੇ ਦੇ ਗਿਆ ਸੀ ਕਿ ਮੈਂ ਤੇਰਾ ਭਗਤ ਨਹੀਂ ਹਾਂ। ਸਤਿਗੁਰ ਸੋ ਜੋ ਦਿਨ ਥੋੜੇ ਕਰੇ ਵਿਛੋੜੇ, ਮਿਹਰ ਨਜ਼ਰ ਨਾਲ ਉਠਾਈਆ।
ਉਸਨੇ ਰਹਿਮਤਾਂ ਦਾ ਭੰਡਾਰ ਭਰ ਕੇ ਦਿੱਤਾ ਇਸ ਮਾਤ ਲੋਕ ਦੇ ਵਿੱਚ ਪਰਮਾਤਮਾ ਨੇ। ਔਰ ਸਾਡਾ ਵੀ ਅੱਗੋਂ ਇਹ ਫਰਜ਼ ਬਣਦਾ ਹੈ, ਅਸੀਂ ਉਸ ਦੇ ਅਸੂਲ, ਉਸ ਦੇ ਨਿਯਮਾਂ ਦੇ ਹੰਕਾਰ, ਵਿਕਾਰ ਸਾਰਾ ਕੁਝ ਛੱਡ ਕੇ ਅਸੀਂ ਉਸ ਦੇ ਝੋਲੀ ਦੇ ਸਮਰਪਣ ਹੋਣਾ ਹੈ। ਸੋ ਮੈਂ ਮਾਫੀ ਚਾਹਾਂਗਾ, ਸਮਾਂ ਜ਼ਿਆਦਾ ਹੋਣ ਕਰਕੇ ਕੋਈ ਸ਼ਬਦ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਸਾਰੀ ਹਰ ਸੰਗਤ ਪਾਸੋਂ, ਹਜ਼ੂਰ ਸ਼ਹਿਨਸ਼ਾਹ ਜੀ ਪਾਸੋਂ ਮੈਂ ਮਾਫੀ ਚਾਹਾਂਗਾ। ਪੰਜ ਜੈਕਾਰਿਆਂ ਸਾਥ ਦਿਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।